ਤੁਸੀਂ ਆਏ ਤੇ ਵਿਰੋਧ ਨੂੰ ਕਿਵੇਂ ਦੇਖਦੇ?
ਅੱਛਾ, ਇਹਨਾਂ ਦਾ ਤਾਂ ਕੰਮ ਹੀ ਇਹ ਹੈ ਵਿਰੋਧ ਕਰਨਾ, ਮੰਡੀ ਦੇ ਡਿਫਾਲਟਰ ਬੰਦੇ ਆ।
ਸਾਡੀ ਫਸਲ ਮਰੀ, ਮੁਆਵਜ਼ਾ ਨਹੀਂ ਸਾਨੂੰ ਹਾਲੇ ਤੱਕ ਆਇਆ, ਗਰਦੌਰੀ।
ਦੇਖੋ ਜੀ, ਇਹ ਕੋਈ ਪ੍ਰੋਸੈਸ ਹੁੰਦਾ, ਇਹਨਾਂ ਨੂੰ ਵੀ ਤਾਂ ਪਤਾ ਹੈ, ਗਰਦੌਰੀ ਕਰਦੇ ਆ।
ਭਗਵੰਤ ਮਾਨ ਕਹਿੰਦੇ ਗਰਦੌਰੀ ਹੋਇਆ ਹੀ ਨਹੀਂ ਕਰਨੀ, ਸਿੱਧਾ ਹੀ ਪੈਸਾ ਆ ਜਾਇਆ ਕਰਨਾ, ਬਿਆਨ ਆ ਉਹਨਾਂ ਦਾ।
ਵੀ ਹੋ ਸਕਦਾ ਬਦਲਤਾ ਹੋਵੇ, ਐ ਗਰਦੌਰੀ ਤੋਂ ਬਿਨਾਂ ਫਿਰ ਕਿਵੇਂ ਹੋਊਗਾ?
ਮਾਨ ਸਾਹਿਬ ਦਾ ਖੁਦ ਦਾ ਤਾਂ।
ਨਹੀਂ, ਨਹੀਂ, ਐ ਨਹੀਂ, ਐਵੇਂ ਕਹਿ ਦਿੰਦੇ ਜੀ ਵਿੱਚ।
ਬੀਬਾ ਅਨਮੋਲ ਗਗਨ ਮਾਨ ਤੇ ਇਤਰਾਜ਼ ਆ, ਕਹਿੰਦੇ 5 ਮਿੰਟ 'ਚ MSP ਦਿੰਦੇ ਸੀ, ਹੁਣ MSP ਕਿੱਧਰ ਗਈ ਜਿਹੜੀ ਦੇਣੀ?
ਇਹ ਤਾਂ ਉਹਨੂੰ ਪੁੱਛ ਲਓ ਯਾਰ।
ਮਾਸਟਰ ਜਗਸੀਰ ਜੀ ਸਾਡੇ ਨਾਲ ਨੇ ਅੱਜ ਗੋਨਿਆਣਾ ਦੇ ਵਿੱਚ ਅਸੀਂ। ਮਾਸਟਰ ਜੀ, ਕਿਵੇਂ ਤੁਸੀਂ ਆਏ ਤੇ ਵਿਰੋਧ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਮੈਂ ਤਾਂ ਵੈਸੇ ਹੀ ਆ ਗਿਆ, ਮੈਂ ਨਹੀਂ ਸੀ ਆਉਣਾ ਇੱਥੇ, ਇਹ ਖੁੱਡੀਆਂ ਸਾਹਿਬ ਦੇ ਬੇਟੇ ਨੇ ਆਉਣਾ ਸੀ, ਉਹਨਾਂ ਨੂੰ ਕੋਈ ਖਾਸ ਕੰਮ ਹੋਣ ਕਰਕੇ ਉਹ ਨਹੀਂ ਆ ਸਕੇ। ਅੱਛਾ, ਇਹਨਾਂ ਦਾ ਤਾਂ ਕੰਮ ਹੀ ਇਹ ਹੈ ਵਿਰੋਧ ਕਰਨਾ। ਵਿੱਚ ਕੁਝ ਬੰਦੇ ਇਹੋ ਜਿਹੇ ਆ, ਇੱਥੋਂ ਦੇ ਡਿਫਾਲਟਰ ਬੰਦੇ ਆ, ਦੋ ਚਾਰ ਬੰਦੇ ਮੰਡੀ ਦੇ ਡਿਫਾਲਟਰ ਬੰਦੇ ਆ, ਉਹ ਹੁਣ ਕਿਸਾਨ ਯੂਨੀਅਨ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਆ। ਉਹ ਉਹਨਾਂ ਨੂੰ ਇੱਥੇ ਲਿਆਏ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਨਾ ਹੁੰਦਾ। ਹੋਰ ਸਾਡਾ ਤਾਂ ਕੋਈ ਝਗੜਾ ਹੀ ਨਹੀਂ ਹੈਗਾ, ਅਸੀਂ ਤਾਂ ਕਿਸਾਨਾਂ ਨਾਲ ਖੜੇ ਹਾਂ। ਭਗਵੰਤ ਮਾਨ ਜੀ ਉਹ ਆਪ ਕਹਿੰਦੇ ਵੀ ਮੈਂ ਵੀ ਕਿਸਾਨ ਹਾਂ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨਾਂ ਦੀਆਂ ਮੰਗਾਂ ਨਾਲ ਅਸੀਂ ਪੂਰੇ ਸਹਿਮਤ ਹਾਂ। ਆਹੀ ਗੱਲ ਹੈ ਜੀ, ਇਹ ਤਾਂ ਤੁਹਾਨੂੰ ਪਤਾ ਹਰੇਕ ਥਾਂ।
ਕਹਿੰਦੇ ਵੀ ਸਾਡਾ ਫਸਲਾਂ ਦੇ ਮੁਆਵਜ਼ੇ ਨਹੀਂ, ਸਾਡੀ ਫਸਲ ਮਰੀ, ਮੁਆਵਜ਼ਾ ਨਹੀਂ ਸਾਨੂੰ ਹਾਲੇ ਤੱਕ ਆਇਆ, ਗਰਦੌਰੀ।
ਦੇਖੋ ਜੀ, ਇਹ ਕੋਈ ਪ੍ਰੋਸੈਸ ਹੁੰਦਾ, ਇਹਨਾਂ ਨੂੰ ਵੀ ਤਾਂ ਪਤਾ ਹੈ, ਗਰਦੌਰੀ ਕਰਦੇ ਆ। ਐਗਰੀਕਲਚਰ ਇੰਸਪੈਕਟਰ ਹੁੰਦਾ, ਉਹ ਦੇਖ ਕੇ ਆਉਂਦਾ ਵੀ ਕਿੰਨਾ ਪਰਸੈਂਟ ਇਹਦਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਇਹ ਮੁਆਵਜ਼ਾ ਬਣਾ ਕੇ ਦੇਣਗੇ, CM ਸਾਹਿਬ ਤੋਂ ਮਨਜ਼ੂਰੀ ਮਿਲੂਗੀ।
ਜਾਬਤਾ ਵੀ ਲੱਗਿਆ ਹੋਇਆ ਨਾ ਜੀ।
ਚੋਣ ਜਾਬਤਾ।
ਪਹਿਲਾਂ ਤਾਂ ਮਰੀ ਫਸਲ।
ਚਲੋ ਉਹ ਮਿਲ ਜੂਗਾ, ਕੋਈ ਨਹੀਂ, ਪ੍ਰੋਸੈਸ ਹੁੰਦਾ ਨਾ।
ਕਹਿੰਦੇ ਭਗਵੰਤ ਮਾਨ ਕਹਿੰਦੇ ਗਰਦੌਰੀ ਹੋਇਆ ਹੀ ਨਹੀਂ ਕਰਨੀ, ਸਿੱਧਾ ਹੀ ਪੈਸਾ ਆ ਜਾਇਆ ਕਰਨਾ, ਬਿਆਨ ਆ ਉਹਨਾਂ ਦਾ ਖੁਦ ਦਾ।
ਵੀ ਹੋ ਸਕਦਾ ਬਦਲਤਾ ਹੋਵੇ, ਐ ਗਰਦੌਰੀ ਤੋਂ ਬਿਨਾਂ ਫਿਰ ਕਿਵੇਂ ਹੋਊਗਾ?
ਮਾਨ ਸਾਹਿਬ ਦਾ ਖੁਦ ਦਾ ਬਿਆਨ ਹੈ। ਉਹ ਕਹਿੰਦੇ ਬੱਕਰੀ ਮੁਰਗੀ ਦਾ ਸਾਰਾ ਮੁਆਵਜ਼ਾ, ਤੁਸੀਂ ਸੁਣਿਆ ਹੋਊਗਾ ਸ਼ਾਇਦ।
ਨਹੀਂ, ਨਹੀਂ, ਫਿਰ ਐਂ ਪਤਾ ਤਾਂ ਲੱਗੂ ਨਾ ਵੀ ਇੱਕ ਫਲਾਣੇ ਦੀ ਬੱਕਰੀ ਮਰ ਗਈ, ਫਲਾਣੇ ਦੀ ਮੁਰਗੀ ਮਰ ਗਈ, ਫਿਰ ਜਦੋਂ ਹੁਣ ਸਿੱਧਾ ਮੁਆਵਜ਼ਾ ਦੇਣਗੇ ਕਿਹਨੂੰ?
ਨਹੀਂ, ਉਹ ਮਾਨ ਸਾਹਿਬ ਦਾ ਖੁਦ ਦਾ ਬਿਆਨ ਸੀ ਨਾ ਤਾਂ।
ਨਹੀਂ, ਨਹੀਂ, ਐ ਨਹੀਂ, ਐਵੇਂ ਕਹਿ ਦਿੰਦੇ ਜੀ ਵਿੱਚ।
ਨਹੀਂ, ਨਹੀਂ, ਖੁਦ ਬੋਲੇ, ਮੈਂ ਵੀਡੀਓ ਦਿਖਾ ਸਕਦਾ ਤੁਹਾਨੂੰ। ਮਾਨ ਸਾਹਿਬ ਕਹਿੰਦੇ ਕਿਸੇ ਵੀ ਗਰਦੌਰੀ ਦੀ ਲੋੜ ਨਹੀਂ, ਸਿੱਧਾ ਹੀ ਪੈਸਾ ਖਾਤਿਆਂ 'ਚ।
ਨਹੀਂ, ਮੁਰਗੀ ਦੀ ਉਹ ਗਰਦੌਰੀ ਤਾਂ ਨਹੀਂ ਹੁੰਦੀ ਮੁਰਗੀ ਦੀ। ਹੁਣ ਐਂ ਤਾਂ ਦੱਸਣਗੇ ਵੀ ਸਾਡੀਆਂ ਇੰਨੀਆਂ ਮੁਰਗੀਆਂ ਮਰ ਗਈਆਂ, ਇੰਨੀਆਂ ਬੱਕਰੀਆਂ ਮਰ ਗਈਆਂ, ਉਹਨੀ ਤਾਂ ਗਰਦੌਰੀ ਨਹੀਂ ਹੁੰਦੀ, ਦੂਜੀਆਂ ਫਸਲਾਂ ਦੀ ਗਰਦੌਰੀ ਤਾਂ ਹੁੰਦੀ ਹੈ। ਇਹ ਗੱਲ ਹੈ। ਹਾਂਜੀ।
ਇੱਕ ਉਹ ਹੈ, ਬੀਬਾ ਅਨਮੋਲ ਗਗਨ ਮਾਨ ਤੇ ਇਤਰਾਜ਼ ਆ, ਕਹਿੰਦੇ 5 ਮਿੰਟ 'ਚ MSP ਦਿੰਦੇ ਸੀ, ਹੁਣ MSP ਕਿੱਧਰ ਗਈ ਜਿਹੜੀ ਦੇਣੀ?
ਇਹ ਤਾਂ ਉਹਨੂੰ ਪੁੱਛ ਲਓ ਯਾਰ ਤੁਸੀਂ।
ਮਾਸਟਰ ਜਗਸੀਰ ਜੀ ਸਾਡੇ ਨਾਲ ਨੇ ਅੱਜ ਗੋਨਿਆਣਾ ਦੇ ਵਿੱਚ ਅਸੀਂ। ਮਾਸਟਰ ਜੀ, ਕਿਵੇਂ ਤੁਸੀਂ ਆਏ ਤੇ ਵਿਰੋਧ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਮੈਂ ਤਾਂ ਵੈਸੇ ਹੀ ਆ ਗਿਆ, ਮੈਂ ਨਹੀਂ ਸੀ ਆਉਣਾ ਇੱਥੇ, ਇਹ ਖੁੱਡੀਆਂ ਸਾਹਿਬ ਦੇ ਬੇਟੇ ਨੇ ਆਉਣਾ ਸੀ, ਉਹਨਾਂ ਨੂੰ ਕੋਈ ਖਾਸ ਕੰਮ ਹੋਣ ਕਰਕੇ ਉਹ ਨਹੀਂ ਆ ਸਕੇ। ਅੱਛਾ, ਇਹਨਾਂ ਦਾ ਤਾਂ ਕੰਮ ਹੀ ਇਹ ਹੈ ਵਿਰੋਧ ਕਰਨਾ। ਵਿੱਚ ਕੁਝ ਬੰਦੇ ਇਹੋ ਜਿਹੇ ਆ, ਇੱਥੋਂ ਦੇ ਡਿਫਾਲਟਰ ਬੰਦੇ ਆ, ਦੋ ਚਾਰ ਬੰਦੇ ਮੰਡੀ ਦੇ ਡਿਫਾਲਟਰ ਬੰਦੇ ਆ, ਉਹ ਹੁਣ ਕਿਸਾਨ ਯੂਨੀਅਨ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਆ। ਉਹ ਉਹਨਾਂ ਨੂੰ ਇੱਥੇ ਲਿਆਏ, ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਨਾ ਹੁੰਦਾ। ਹੋਰ ਸਾਡਾ ਤਾਂ ਕੋਈ ਝਗੜਾ ਹੀ ਨਹੀਂ ਹੈਗਾ, ਅਸੀਂ ਤਾਂ ਕਿਸਾਨਾਂ ਨਾਲ ਖੜੇ ਹਾਂ। ਭਗਵੰਤ ਮਾਨ ਜੀ ਉਹ ਆਪ ਕਹਿੰਦੇ ਵੀ ਮੈਂ ਵੀ ਕਿਸਾਨ ਹਾਂ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨਾਂ ਦੀਆਂ ਮੰਗਾਂ ਨਾਲ ਅਸੀਂ ਪੂਰੇ ਸਹਿਮਤ ਹਾਂ। ਆਹੀ ਗੱਲ ਹੈ ਜੀ, ਇਹ ਤਾਂ ਤੁਹਾਨੂੰ ਪਤਾ ਹਰੇਕ ਥਾਂ।
ਕਹਿੰਦੇ ਵੀ ਸਾਡਾ ਫਸਲਾਂ ਦੇ ਮੁਆਵਜ਼ੇ ਨਹੀਂ, ਸਾਡੀ ਫਸਲ ਮਰੀ, ਮੁਆਵਜ਼ਾ ਨਹੀਂ ਸਾਨੂੰ ਹਾਲੇ ਤੱਕ ਆਇਆ, ਗਰਦੌਰੀ।
ਦੇਖੋ ਜੀ, ਇਹ ਕੋਈ ਪ੍ਰੋਸੈਸ ਹੁੰਦਾ, ਇਹਨਾਂ ਨੂੰ ਵੀ ਤਾਂ ਪਤਾ ਹੈ, ਗਰਦੌਰੀ ਕਰਦੇ ਆ।
ਐਗਰੀਕਲਚਰ ਇੰਸਪੈਕਟਰ ਹੁੰਦਾ, ਉਹ ਦੇਖ ਕੇ ਆਉਂਦਾ ਵੀ ਕਿੰਨਾ ਪਰਸੈਂਟ ਇਹਦਾ ਨੁਕਸਾਨ ਹੋਇਆ, ਉਹ ਹਿਸਾਬ ਨਾਲ ਇਹ ਮੁਆਵਜ਼ਾ ਬਣਾ ਕੇ ਦੇਣਗੇ। ਸੀਐਮ ਸਾਹਿਬ ਤੋਂ ਮਨਜ਼ੂਰੀ ਮਿਲੂਗੀ।
ਜਾਬਤਾ ਵੀ ਲੱਗਿਆ ਹੋਇਆ ਨਾ ਜੀ।
ਚੋਣ ਜਾਬਤਾ।
ਪਹਿਲਾਂ ਤਾਂ ਮਰੀ ਫਸਲ।
ਚਲੋ ਉਹ ਮਿਲ ਜੂਗਾ, ਕੋਈ ਨਹੀਂ, ਪ੍ਰੋਸੈਸ ਹੁੰਦਾ ਨਾ।
ਕਹਿੰਦੇ ਭਗਵੰਤ ਮਾਨ ਕਹਿੰਦੇ ਗਰਦੌਰੀ ਹੋਇਆ ਹੀ ਨਹੀਂ ਕਰਨੀ, ਸਿੱਧਾ ਹੀ ਪੈਸਾ ਆ ਜਾ ਕਰਨਾ, ਬਿਆਨ ਆ ਉਹਨਾਂ ਦਾ ਖੁਦ ਦਾ।
ਵੀ ਹੋ ਸਕਦਾ ਬਦਲਤਾ ਹੋਵੇ, ਐ ਗਰਦੌਰੀ ਤੋਂ ਬਿਨਾਂ ਫਿਰ ਕਿਵੇਂ ਹੋਊਗਾ?
ਮਾਨ ਸਾਹਿਬ ਦਾ ਖੁਦ ਦਾ ਬਿਆਨ ਆ। ਉਹ ਕਹਿੰਦੇ ਬੱਕਰੀ ਮੁਰਗੀ ਦਾ ਸਾਰਾ ਮੁਆਵਜ਼ਾ, ਤੁਸੀਂ ਸੁਣਿਆ ਹੋਊਗਾ ਸ਼ਾਇਦ।
ਨਹੀਂ ਨਹੀਂ, ਫਿਰ ਐਂ ਪਤਾ ਤਾਂ ਲੱਗੂ ਨਾ ਵੀ ਇੱਕ ਫਲਾਣੇ ਦੀ ਬੱਕਰੀ ਮਰ ਗਈ, ਫਲਾਣੇ ਦੀ ਮੁਰਗੀ ਮਰ ਗਈ। ਫਿਰ ਜਦੋਂ ਹੁਣ ਸਿੱਧਾ ਮੁਆਵਜ਼ਾ ਦੇਣਗੇ ਕਿਹਨੂੰ?
ਨਹੀਂ, ਉਹ ਮਾਨ ਸਾਹਿਬ ਦਾ ਖੁਦ ਦਾ ਬਿਆਨ ਸੀ ਨਾ ਤਾਂ।
ਨਹੀਂ ਨਹੀਂ, ਐ ਨਹੀਂ, ਐਵੇਂ ਕਹਿ ਦਿੰਦੇ ਜੀ ਵਿੱਚ।
ਨਹੀਂ ਨਹੀਂ, ਖੁਦ ਬੋਲੇ, ਮੈਂ ਵੀਡੀਓ ਦਿਖਾ ਸਕਦਾ ਤੁਹਾਨੂੰ। ਮਾਨ ਸਾਹਿਬ ਕਹਿੰਦੇ ਕਿਸੇ ਵੀ ਗਰਦੌਰੀ ਦੀ ਲੋੜ ਨਹੀਂ, ਸਿੱਧਾ ਹੀ ਪੈਸਾ ਖਾਤਿਆਂ 'ਚ।
ਨਹੀਂ, ਮੁਰਗੀ ਦੀ ਉਹ ਗਰਦੌਰੀ ਤਾਂ ਨਹੀਂ ਹੁੰਦੀ ਮੁਰਗੀ ਦੀ। ਹੁਣ ਐਂ ਤਾਂ ਦੱਸਣਗੇ ਵੀ ਸਾਡੀਆਂ ਇੰਨੀਆਂ ਮੁਰਗੀਆਂ ਮਰ ਗਈਆਂ, ਇੰਨੀਆਂ ਬੱਕਰੀਆਂ ਮਰ ਗਈਆਂ, ਉਹਨੀ ਤਾਂ ਗਰਦੌਰੀ ਨਹੀਂ ਹੁੰਦੀ, ਦੂਜੀਆਂ ਫਸਲਾਂ ਦੀ ਗਰਦੌਰੀ ਤਾਂ ਹੁੰਦੀ ਹੈ। ਇਹ ਗੱਲ ਹੈ। ਹਾਂਜੀ।
ਇੱਕ ਉਹ ਬੀਬਾ ਅਨਮੋਲ ਗਗਨ ਮਾਨ ਤੇ ਇਤਰਾਜ਼ ਆ, ਕਹਿੰਦੇ 5 ਮਿੰਟ 'ਚ ਐਮਐਸਪੀ ਦਿੰਦੇ ਸੀ, ਹੁਣ ਐਮਐਸਪੀ ਕਿੱਧਰ ਗਈ ਜਿਹੜੀ ਦੇਣੀ?
ਇਹ ਤਾਂ ਉਹਨੂੰ ਪੁੱਛ ਲਓ ਜਾਂ ਤੁਸੀਂ।